ਅਸੀਂ ਟੈਕਸਟਾਈਲ ਵਾਲੇ ਜਾਂ ਸਾਰੇ ਵਪਾਰੀ ਇੰਨਾ ਇਨਕਮ ਟੈਕਸ ਦਿੰਦੇ ਆ, GST ਦਿੰਦੇ ਆ। ਇਹ ਜਿਹੜਾ ਕਾਲਾ ਪਾਣੀ ਮੋਰਚਾ ਜੀ, ਇਹ ਚ ਲੱਖਾ ਸਿਧਾਣਾ, ਸੰਤੋਜ ਮਾਨ, ਬਲੈਕ ਕੋਈ ਲੱਖਾ ਸਿਧਾਣਾ, ਅਮਿਤੋਜ ਮਾਨ।
ਆਓ ਤੇ ਹੀ ਤੁਸੀਂ ਆਓ, ਨੈਟ ਨਹੀਂ ਚੱਲਣਾ। ਐਡਾ ਰਸ਼, ਨੈਟ ਚੱਲੂ ਹੈਂ? ਸਵਾਲ ਹੀ ਨਹੀਂ ਪੈਦਾ ਹੁੰਦਾ।
ਜੀ ਸਰ, ਜਿਹੜਾ ਅੱਜ ਮੋਰਚਾ ਕਾਲੇ ਪਾਣੀ ਦਾ ਜਿਹੜਾ 3 ਤਰੀਕ ਨੂੰ ਕਾਲ ਦਿੱਤੀ ਗਈ ਸੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜਾ ਕਾਲਾ ਪਾਣੀ ਮੋਰਚੇ ਨੇ ਜਿਹੜੀ ਕਾਲ ਦਿੱਤੀ ਸੀਗੀ, ਅਸੀਂ ਜਿਹੜੇ ਡਾਇੰਗ ਇੰਡਸਟਰੀ ਦੇ ਆਊਟਲੈਟ ਆ, ਸੀਟੀਪੀ ਦੇ ਆਊਟਲੈਟ ਆ, ਉਹ ਬੰਦ ਕਰਨੇ ਆ, ਕਿਉਂਕਿ ਉਹ ਲੋਕਾਂ ਨੂੰ ਨਾ ਗੁੰਮਰਾਹ ਕਰਦੇ ਰਹੇ ਪਿੰਡਾਂ 'ਚ ਜਾ ਕੇ ਕਿ ਇਹ ਅਨਟਰੀਟਡ ਪਾਣੀ ਜਿਹੜਾ ਵਾ ਬੁੱਢੇ ਨਾਲੇ 'ਚ ਪਾ ਰਿਹਾ। ਜਦੋਂ ਕਿ ਮੈਂ ਦੱਸਣਾ ਚਾਹੁੰਦਾ ਕਿ ਸਾਡਾ 300 ਕਰੋੜ ਰੁਪਏ ਦੇ ਪ੍ਰੋਜੈਕਟ ਲੱਗੇ ਜਿਹੜੇ ਸੀਟੀਪੀ, ਜਿਸ 'ਚ 250 ਕਰੋੜ ਰੁਪਇਆ ਇੰਡਸਟਰੀ ਨੇ ਆਪ ਇਨਵੈਸਟ ਕੀਤਾ ਤੇ 50 ਕਰੋੜ ਰੁਪਏ ਦੇ ਕਰੀਬ ਜਿਹੜੀ ਸਾਨੂੰ ਸਬਸਿਡੀ ਮਿਲੀ। ਜੇ ਮੈਂ ਆਪਣੀ ਇਕੱਲੀ ਇੰਡਸਟਰੀ ਦੀ ਗੱਲ ਕਰਾਂ, ਮੈਂ ਇੱਕ ਮੈਂਬਰ ਆ ਉਹਦਾ ਇੰਡਸਟਰੀ ਦਾ, ਜਦੋਂ ਕਿ ਸੈਂਕੜੇ ਮੈਂਬਰ ਆ ਸੀਟੀਪੀ ਨਾਲ ਜਿਹੜੇ ਜੁੜੇ ਹੋਏ ਆ। ਔਰ ਮੈਂ 1.5 ਕਰੋੜ ਰੁਪਇਆ ਆਪਣੇ ਇਨਵੈਸਟ ਕੀਤਾ, ਆਪਣੀ ਜੇਬ ਚੋਂ ਇਨਵੈਸਟ ਕੀਤਾ ਇਹ ਪਲਾਂਟ ਲੱਗਣ ਵਾਸਤੇ। ਔਰ 4.5 ਲੱਖ ਰੁਪਇਆ ਮਹੀਨੇ ਦਾ ਮੈਂ ਬਿੱਲ ਦੇ ਰਿਹਾ ਪਾਣੀ ਸਾਫ਼ ਹੋਣ ਵਾਸਤੇ। ਔਰ ਜਿਹੜਾ ਅਸੀਂ 4.5 ਲੱਖ ਰੁਪਇਆ ਮਹੀਨੇ ਦਾ ਬਿੱਲ ਦੇ ਰਹੇ ਆ, ਕੀ ਉਹ ਲੱਗਦਾ ਲੈ ਵੀ ਅਸੀਂ ਅਨਟਰੀਟਡ ਪਾਣੀ ਪੈਣ ਦੇਵਾਂਗੇ? ਸਾਡੀ ਵੀ ਜ਼ਿੰਮੇਵਾਰੀ ਬਣਦੀ ਆ, ਜੇ 4.5 ਲੱਖ ਰੁਪਇਆ ਬਿੱਲ ਦਿੰਦੇ ਆ ਤਾਂ ਸਹੀ ਟਰੀਟ ਕਰਕੇ ਪਾਣੀ ਸਾਡੇ ਜਿਹੜੇ ਜੰਤਰ ਲੱਗੇ ਉਹ ਪਾਣ। ਔਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜਿਹੜੇ ਸਾਡੇ ਸੀਟੀਪੀ ਆ, ਇਹਨੂੰ ਹਰ ਹਫਤੇ 10 ਦਿਨ ਬਾਅਦ ਸਰਪ੍ਰਾਈਜ਼ ਵਿਜ਼ਿਟ ਹੁੰਦੀ ਆ, ਜਿਹੜੀ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਦੇ ਸਟਾਫ ਆ ਕੇ ਇਹਦੀ ਚੈਕਿੰਗ ਕਰਦੇ ਆ। ਔਰ ਇਹਦੀ ਜਿਹੜੀ ਲੈਬੋਰਟਰੀ ਜਾ ਕੇ ਰਿਪੋਰਟਾਂ ਜਿਹੜੀਆਂ ਉਹ ਨਾਰਮਲ ਆਉਂਦੀਆਂ, ਤਾਂ ਹੀ ਸੀਟੀਪੀ ਚੱਲ ਰਿਹਾ। ਸੈਂਟਰ ਪੋਲੂਸ਼ਨ ਬੋਰਡ ਦੀਆਂ ਟੀਮਾਂ ਆਉਂਦੀਆਂ ਰਹਿੰਦੀਆਂ, ਸਰਪ੍ਰਾਈਜ਼ ਵਿਜ਼ਿਟ ਕਰਦੀਆਂ ਔਰ ਜੋ ਚੈੱਕ ਕਰਦੀਆਂ ਉਹ ਪਲਾਂਟ ਨੂੰ ਬਿਲਕੁਲ ਓਕੇ ਪਾਉਂਦੀਆਂ। ਜਿਹੜੇ ਸਾਡੇ ਰਿਪੋਰਟਾਂ ਬਿਲਕੁਲ ਅਕੋਰਡਿੰਗ ਟੂ ਪੈਰਾਮੀਟਰ ਆਉਂਦੀਆਂ, ਇਸ ਕਰਕੇ ਸੀਟੀਪੀ ਚੱਲ ਰਿਹਾ। ਰਾਜਸਥਾਨ ਤੱਕ ਦੀਆਂ ਟੀਮਾਂ ਸਾਡੇ ਕੋਲ ਆਉਂਦੀਆਂ, ਆ ਕੇ ਜਿਹੜੇ ਸਾਡੇ ਪਲਾਂਟ ਵਿਜ਼ਿਟ ਕਰਕੇ ਉਹ ਸਾਡੀਆਂ ਰਿਪੋਰਟਾਂ ਕਰਦੀਆਂ, ਰਿਪੋਰਟਾਂ ਪੋਜ਼ਿਟਿਵ ਹੁੰਦੀਆਂ ਤਾਂ ਚੱਲਦੀਆਂ। ਇਹ ਲੋਕ ਸਿਰਫ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ, ਜਦੋਂ ਕਿ ਸਾਡੀ ਇੰਡਸਟਰੀ ਜਿਹੜੀ ਹੈ ਲੱਖਾਂ ਲੋਕਾਂ ਨੂੰ ਰੁਜ਼ਗਾਰ ਦੇ ਰਹੀ ਹੈ। ਮੈਂ ਪੁੱਛਣਾ ਚਾਹੁੰਦਾ ਇਹਨਾਂ ਜਿਹੜੇ ਬਣੇ ਫਿਰਦੇ ਕਾਲੇ ਪਾਣੀ ਵਾਲੇ, ਕੀ ਇਹਨਾਂ ਨੇ ਇੱਕ ਵੀ ਬੰਦੇ ਨੂੰ ਰੁਜ਼ਗਾਰ ਦਿੱਤਾ ਅੱਜ ਤੱਕ? ਕੀ ਇਹ ਇਹਨਾਂ ਨੇ ਅੱਜ ਤੱਕ, ਅਸੀਂ ਤਾਂ 4.5 ਲੱਖ ਰੁਪਏ ਮੇਰਾ ਵਰਗਾ ਇੱਕ ਬੰਦਾ ਇਨਵੈਸਟ ਕਰ ਰਿਹਾ ਬੁੱਢੇ ਨਾਲੇ ਨੂੰ ਪਾਣੀ ਸਾਫ਼ ਕਰਨੇ ਹਰ ਮੰਥ ਇੱਕ ਮਹੀਨੇ ਦਾ, ਕੀ ਇਹਨਾਂ ਨੇ ਪੰਜ ਪੈਸੇ ਵੀ ਕਦੀ ਖਰਚ ਕੀਤੇ ਆ ਬੁੱਢੇ ਨਾਲੇ ਨੂੰ ਸਾਫ਼ ਕਰਨ ਵਾਸਤੇ? ਪਰ
ਇਹਨਾਂ ਦੀ ਕਾਲ ਨੂੰ ਕਿੱਦਾਂ ਦੇਖਦੇ ਹੋ ਜੀ?
ਇਹਨਾਂ ਦੀ ਕਾਲ ਦੇਖੋ, ਇਹਨਾਂ ਦਾ ਨਾ ਇੱਕ ਮੰਤਵ ਆ, ਇਹਨਾਂ ਦਾ ਕੋਈ ਮਕਸਦ ਆ, ਜਾਂ ਤਾਂ ਬਲੈਕਮੇਲ ਕਰਕੇ ਇੰਡਸਟਰੀ ਤੋਂ ਪੈਸੇ ਇਕੱਠੇ ਕਰਨਾ, ਜਾਂ ਜਿਵੇਂ ਆਉਣ ਵਾਲੇ ਟਾਈਮ ਤੇ ਇਹਨਾਂ ਦੇ ਦਿਮਾਗ 'ਚ ਨਾ ਇੱਕੋ ਗੱਲ ਆ ਕਿ ਅਸੀਂ ਲੋਕਾਂ ਨੂੰ, ਜਿਵੇਂ ਪਿਛਲੇ ਟਾਈਮ 'ਚ ਪਤਾ ਹੀ ਆ, ਲੋਕ ਇੱਕ ਮੁੱਦਾ ਲੈ ਕੇ ਅਸੀਂ ਇਲੈਕਸ਼ਨਾਂ 'ਚ ਜਾਵਾਂਗੇ ਔਰ ਅਸੀਂ ਇਲੈਕਸ਼ਨਾਂ 'ਚ ਅਸੀਂ ਕੱਲ੍ਹ ਨੂੰ ਐਮਐਲਏ ਬਣ ਜਾਵਾਂਗੇ, ਵਿਧਾਨ ਸਭਾ 'ਚ ਇਲੈਕਸ਼ਨ ਲੜਾਂਗੇ। ਪਰ ਇਹਨਾਂ ਲੋਕਾਂ ਨੂੰ ਇਹ ਨਹੀਂ ਪਤਾ ਕਿ ਇਹ ਜਿਹੜੇ ਬਿਲਕੁਲ ਝੂਠਾ ਪ੍ਰਚਾਰ ਕਰਕੇ ਲੋਕਾਂ ਨੂੰ ਗੁੰਮਰਾਹ ਨਹੀਂ ਕਰ ਸਕਦੇ। ਅੱਜ ਇੰਡਸਟਰੀ ਸਾਰੀ ਖੜੀ ਹੋ ਗਈ ਆ, ਇਕੱਠੀ ਹੋ ਗਈ ਆ ਔਰ ਅਸੀਂ ਲੋਕਾਂ ਨੂੰ ਵੀ ਅਵੇਅਰ ਕਰਾਂਗੇ, ਦੱਸਾਂਗੇ ਕਿ ਅਸੀਂ ਪਾਣੀ ਬਿਲਕੁਲ ਸਾਫ਼ ਕਰਕੇ ਪਾ ਰਹੇ ਹਾਂ। ਇਹ ਗੁੰਮਰਾਹ ਨਹੀਂ ਕਰ ਸਕਣਗੇ ਲੋਕਾਂ ਨੂੰ।
ਕਿਸਾਨ ਜਥੇਬੰਦੀਆਂ ਦਾ ਸਮਰਥਨ ਹੋਏ, ਇਹਨੂੰ ਕਿੱਦਾਂ ਦੇਖਦੇ ਹੋ?
ਦੇਖੋ, ਕਿਸਾਨ ਜਥੇਬੰਦੀਆਂ ਦੀ ਤਾਂ ਮੈਂ ਗੱਲ ਹੀ ਨਹੀਂ ਕਰਦਾ। ਕਿਸਾਨ ਜਥੇਬੰਦੀਆਂ ਨੇ ਵੇਖਿਆ ਹੀ ਆ ਪਿਛਲੇ ਟਾਈਮ ਤੇ ਕਿਸ ਤਰ੍ਹਾਂ ਮੋਰਚੇ ਲਾਈ ਰੱਖੇ, ਤਿੰਨ ਕਾਨੂੰਨ ਵਾਪਸ ਹੋ ਗਏ, ਉੱਥੇ ਕਿੰਨੀਆਂ ਏਜੰਸੀਆਂ ਬੈਠੀਆਂ ਰਹੀਆਂ, ਕਿੰਨੀਆਂ ਜਥੇਬੰਦੀਆਂ ਬੈਠੀਆਂ ਰਹੀਆਂ, ਔਰ ਇੱਥੇ ਆ ਕੇ ਸਾਰੀਆਂ ਲੜ ਪਈਆਂ ਆਪਸ ਵਿੱਚ। ਇਹ ਦੇਖੋ, ਕੁਛ ਜਿਹੜੀ ਇਹ ਕਿਸਾਨ ਜਥੇਬੰਦੀਆਂ ਕੁਛ ਸਹੀ ਹੋਣਗੀਆਂ। ਅੱਜ ਉਹ ਵੀ ਕਿਸਾਨ ਜਥੇਬੰਦੀਆਂ ਦੇ ਪ੍ਰਧਾਨ ਬਣੇ ਆ ਜਿਨ੍ਹਾਂ ਕੋਲ ਇੱਕ ਮਰਲਾ ਜ਼ਮੀਨ ਨਹੀਂ ਹੈਗੀ, ਉਹ ਵੀ ਆਪਣੇ ਆਪ ਨੂੰ ਅਖੌਤੀ ਪ੍ਰਧਾਨ ਕਹਾਉਂਦੇ ਆ, ਕਿਉਂਕਿ ਇਹਨਾਂ ਦਾ ਮਕਸਦ ਸਿਰਫ ਇੱਕ ਸੰਗਠਨ ਬਣਾ ਕੇ ਲੋਕਾਂ ਨੂੰ ਗੁੰਮਰਾਹ ਕਰਨਾ, ਲੋਕਾਂ ਨੂੰ ਬਲੈਕਮੇਲ ਕਰਨਾ, ਹੋਰ ਕੁਝ ਨਹੀਂ ਆ। ਸਾਰੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਮਾੜੀਆਂ ਨਹੀਂ, ਕਿਸਾਨ ਜਥੇਬੰਦੀਆਂ ਬਹੁਤ ਵਧੀਆ ਵੀ ਕੰਮ ਕਰ ਰਹੀਆਂ, ਪਰ ਜਿਨ੍ਹਾਂ ਦਾ ਇੱਕ ਮਰਲਾ ਜ਼ਮੀਨ ਨਹੀਂ, ਉਹ ਕਿਵੇਂ ਪ੍ਰਧਾਨ ਬਣ ਗਏ? ਇਹਨਾਂ ਦੀ ਇਨਵੈਸਟੀਗੇਸ਼ਨ ਕਰੋ, ਇਹਨਾਂ ਦਾ ਉਹਨਾਂ ਨੂੰ ਕਹੋ ਲੈ ਵੀ ਆਪਣੇ ਪ੍ਰਾਪਰਟੀ ਦਾ ਜਿਹੜਾ ਜ਼ਮੀਨ ਦਾ ਸਾਨੂੰ ਰਿਕਾਰਡ ਲਿਆ ਕੇ ਦਿਓ। ਉਹ ਕਿਵੇਂ ਪ੍ਰਧਾਨ ਬਣ ਗਏ? ਉਹ ਕਿਉਂ ਬਣੇ ਪ੍ਰਧਾਨ, ਤੁਹਾਨੂੰ ਪਤਾ ਹੀ ਹੈ।